ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਵੇਖੋ ਬੱਚੇ ਅੱਜ ਛੁੱਟੀ ਆ, ਕਿਵੇਂ ਸਾਫ ਸਫਾਈ ਤੇ ਲੱਗੇ ਪਏ ਆ। ਸਾਰੇ ਬਾਹਰ ਮੰਜੇ ਕੱਢ ਕੇ ਕਹਿੰਦੇ ਅਸੀਂ ਝਾੜੂ ਵਧੀਆ ਵਧੀਆ ਲਾ ਕੇ ਲੈ ਕੇ ਆਉਣਾ ਵਾ। ਮੁੰਡੇ ਨੂੰ ਬਹੁਤ ਰਹਿੰਦਾ ਹੈ ਸਾਫ ਸਫਾਈ ਦਾ।
ਉਧਰ ਪਾਪਾ ਜੀ ਟੀਵੀ ਲੋਡ ਕਰੀ ਜਾਂਦੇ ਆ।
ਟੀਵੀ ਲੋਡ ਕਰਦੇ ਆ। ਇੱਧਰ ਲੱਗੇ ਪਏ ਆ ਟੀਵੀ ਨੂੰ ਬਾਹਰ ਕੱਢ ਕੇ ਠੀਕ ਕਰਨ।
ਆ ਆ ਆ ਆ ਦੋਨੇ ਨਾਟ ਉਹ
ਹੁਣ ਚੱਲੂਗਾ?
ਹਾਂ ਹਾਂ, ਚੱਲੂ, ਮਾਰੂ ਛਿੱਕਾ ਐ ਥੋੜੋ ਖੜਦਾ। ਹਮਾਰੀ ਟੀਵੀ ਚੱਕੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਟੀਵੀ ਖੋਲ ਕੇ ਧੁੱਪ ਲਵਾ ਰਹੇ ਆ ਇਹਨੂੰ, ਛਰ ਛਰ ਜੀ ਕਰਦਾ। ਚੱਲ ਮਾੜਾ ਜਿਹਾ ਚੱਕ ਲੋ, ਛਰ ਛਰ ਜੀ। ਤਾਂ ਇੱਧਰ ਮੁਰ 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 ਤਾਂ ਚੱਕ।
ਮਣੀ ਕੀ ਕਰਦਾ ਮਣੀ?
ਤਾਰ ਕੱਢਣੀ ਆ ਨੰਨੂ, ਤਾਰ ਕੱਢ ਦੇ ਆ ਇੱਧਰਲੇ। ਉਹ ਇੱਧਰਲੇ ਗੁੱਟ ਚੋਂ ਯਾਰਾ ਤਾਰ।
ਇੱਥੇ ਬਹੁਤ ਜ਼ਿਆਦਾ ਸਮਾਨ ਪਿਆ ਸੀਗਾ, ਕਬਾੜ ਹੀ ਕਬਾੜ ਸਿੱਟਿਆ ਪਿਆ ਸੀ। ਅੱਜ ਮਨਵੀਰ ਨੇ ਸਾਰਾ ਕੱਢ ਕੇ ਬਾਹਰ ਤੇ ਸਾਫ ਸਫਾਈ ਕਰੀ ਜਾਂਦਾ ਵਾ। ਇੱਥੇ ਮੈਂ ਸਿਲਾਈ ਕਰਦੀ ਹੁੰਦੀ ਆ ਬੈਠ ਕੇ। ਇਹ ਸਿਲਾਈ ਵਾਲਾ ਕਮਰਾ ਹੈ ਜੀ। ਇਹ 'ਚ ਬਹੁਤ ਜ਼ਿਆਦਾ ਕੱਪੜਿਆਂ ਕੁੱਪੜਿਆਂ ਦਾ ਖਲਾਰਾ ਖਿਲਰਿਆ ਵਾ ਸੀ। ਕੱਪੜੇ ਹੀ ਜ਼ਿਆਦਾ ਇੱਧਰ ਹੁੰਦੇ ਆ ਪਏ ਸਿਲਾਈ ਕਰਨ ਵਾਲੇ। ਆਹ ਦੋ ਡਿੱਗੀਆਂ ਭਰੀਆਂ ਪਈਆਂ ਏ ਕੱਪੜਿਆਂ ਦੀਆਂ। ਹੁਣ ਦਿਨ ਖੁੱਲ੍ਹੇ ਜਿਹੇ ਲੱਗਦੇ ਆ, ਹੁਣ ਸਿਲਾਈ ਕਰਿਆ ਕਰੂੰਗੀ। ਠੰਡ ਕਰਕੇ ਥੋੜ੍ਹਾ ਜਿਹਾ ਮੇਰੇ ਹੱਥ ਜ਼ਿਆਦਾ ਠਰਦੇ ਸੀਗੇ, ਮੈਂ ਥੋੜ੍ਹਾ ਜਿਹਾ ਬੰਦ ਕਰਤਾ ਸੀ ਮਸ਼ੀਨ ਡਾਹੁਣਾ। ਰੱਖਦੇ ਰੱਖਦੇ ਪੁੱਤ ਇੱਕ ਪਾਸੇ। ਇਹ ਕੀ ਮਿਲਿਆ?
ਆਹ ਵੀਰ ਜੀ ਹੈ ਜੀ, ਸਾਈਕਲਾਂ ਦਾ ਕੰਮ ਕਰਦਾ। ਤੇ ਭਰਾ ਨੂੰ ਮੈਂ ਜਦੋਂ ਵੀ ਫੋਨ ਮਾਰਾਂ, ਬਾਈ ਮੈਨੂੰ ਆਹ ਗੱਲ ਦਾ ਪ੍ਰੋਬਲਮ ਹੋ ਗਈ, ਵਿਚਾਰਾ ਜਿੱਥੇ ਵੀ ਮੈਂ ਭਾਣਾ ਖੜ੍ਹਾ ਹੋਵਾਂ ਉੱਥੇ ਵੀ ਪਹੁੰਚਦਾ। ਇਹ ਨਹੀਂ ਗੱਲ ਵੀ ਨਹੀਂ ਪਹੁੰਚਦਾ। ਇਹਦਾ ਤਹਿ ਦਿਲੋਂ ਧੰਨਵਾਦ ਬਹੁਤ ਬਹੁਤ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਇਹਦੀ ਕਮਾਈ 'ਚ ਬਰਕਤ ਪਾਵੇ, ਦਿਨ ਦੁੱਗਣੀ ਤਰੱਕੀ ਬਖਸ਼ੇ। ਇੱਕ ਪਿਆਰ ਹੁੰਦਾ ਵੀਰੇ, ਪਿਆਰ ਦੇ ਆਧਾਰ 'ਤੇ ਹੀ ਬੰਦਾ ਆਉਂਦਾ। ਉਹ ਬੰਦਾ ਅਗਲਾ ਕਹਿੰਦਾ ਯਾਰ ਕਿੱਥੇ ਜਾਊਂਗਾ ਮੈਂ ਦੁਕਾਨ ਛੱਡ ਕੇ। ਵੇਖੋ, ਇਹ ਤਾਂ ਆਪਦੀ ਦੁਕਾਨ ਛੱਡ ਕੇ ਆਇਆ ਮੇਰੇ ਕੋਲ। ਆ ਕੋਈ ਗੱਲ ਨਹੀਂ, ਇਹਨੇ ਆ ਵੀ ਮੈਨੂੰ ਇਹ ਕਿਹਾ ਨਾ, ਕੋਈ ਗੱਲ ਨਹੀਂ ਯਾਰ, ਜੇ ਕੋਈ ਮੁਸ਼ਕਲ ਹੋਵੇ ਤਾਂ ਮੈਨੂੰ ਜ਼ਰੂਰ ਦੱਸਣਾ। ਇਹਨਾਂ ਭੈਣਾਂ ਭਰਾਵਾਂ ਦਾ ਬਹੁਤ ਧੰਨਵਾਦ ਹੈ ਜੀ। ਇਹ ਵੀਰ ਦਾ ਵੀ ਬਹੁਤ ਧੰਨਵਾਦ ਹੈ ਜਿਹੜਾ ਵਿਚਾਰਾ ਆਪਦੇ ਕੰਮ, ਵੇਖੋ ਦੁਕਾਨ ਵਾਲਾ ਅਗਲਾ ਕਹਿ ਦਿੰਦਾ ਵੀ ਇੱਥੇ ਲਿਆ ਵੀਰੇ, ਮੇਰਾ ਟਾਈਮ ਨਹੀਂ, ਪਰ ਇਹੋ ਜਿਹੀ ਕੋਈ ਗੱਲ ਨਹੀਂ ਇਹ ਭਰਾ 'ਚ। ਬਹੁਤ ਬਹੁਤ ਧੰਨਵਾਦ ਹੈ ਜੀ ਇਹਦਾ।
ਪਿਛਲੀ ਵੀਡੀਓ ਦੇ ਵਿੱਚ ਭੈਣ ਨੇ ਕਮੈਂਟ ਕੀਤਾ ਸੀ ਤੇ ਵੀ ਮੇਰਾ ਨਾਮ ਬੋਲ ਦਿਓ। ਕੱਲ੍ਹ ਸਾਥੋਂ ਵੀਡੀਓ ਨਹੀਂ ਪਈ, ਅਸੀਂ ਢਿੱਲੇ ਜਿਹੇ ਹੋ ਗਏ ਸੀ ਦੋਨੋਂ ਹੀ, ਥੋੜ੍ਹਾ ਜਿਹਾ ਦਵਾਈ ਦਵਾਈ ਲਈ, ਫਿਰ ਠੀਕ ਹੋਏ। ਤੇ ਜਸਵਿੰਦਰ ਕੌਰ ਭੈਣ ਆ ਜਲੰਧਰ ਤੋਂ, ਉਹਨਾਂ ਨੇ ਕਿਹਾ ਸੀ ਮੇਰਾ ਨਾਮ ਲਿਓ। ਹਾਂਜੀ ਜਸਵਿੰਦਰ ਕੌਰ ਭੈਣ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ, ਠੀਕ ਹੋ ਜੀ? ਹੋਰ ਠੀਕ ਠਾਕ ਆ ਪਰਿਵਾਰ, ਬੱਚੇ ਠੀਕ ਹੈ ਜੀ?
ਅੱਜ ਜੀ ਸਾਨੂੰ ਥੋੜ੍ਹਾ ਜਿਹਾ ਸਮਾਂ ਲੱਗ ਗਿਆ, ਸਾਈਕਲਾਂ ਦੀ ਥੋੜ੍ਹੀ ਜਿਹੀ ਰਿਪੇਅਰ ਜਿਹੀ ਕਰਨ ਵਾਲੀ ਸੀ ਤੇ ਕੁਛ ਹੋਰ ਵੀ ਕੰਮ ਸੀਗੇ, ਉਹ ਥੋੜ੍ਹਾ ਜਿਹਾ ਹੁਣ ਨਿਬੜ ਗਏ ਆ। ਤੇ ਇਹਦੇ ਬਿਮਾਰ ਹੋਣੇ ਕਰਕੇ, ਇਹ ਇੱਕ ਦਿਨ ਪਹਿਲਾਂ ਬਿਮਾਰ, ਕੱਲ੍ਹ ਮੈਂ ਹੋ ਗਿਆ, ਥੋੜ੍ਹਾ ਜਿਹਾ ਇਹਦੀ ਵੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਸਾਤੋਂ ਕੱਲ੍ਹ ਬਲੌਗ ਨਹੀਂ ਤਿਆਰ ਕੀਤਾ ਗਿਆ। ਸੋ ਅਸੀਂ ਇਸ ਚੀਜ਼ ਦੀ ਮਾਫੀ ਚਾਹੁੰਦੇ ਹਾਂ। ਤੇ ਉਹ Zindagi zindabad ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਭੈਣਾਂ ਭਰਾਵਾਂ ਦਾ ਬਹੁਤ ਧੰਨਵਾਦ ਹੈ ਜੀ ਜਿਹੜੇ ਸਾਡੇ ਚੈਨਲ ਨਾਲ ਜੁੜੇ ਹੋਏ ਨੇ, ਕੁਛ ਨਵੇਂ ਨੇ। ਹੋਰ ਤੁਸੀਂ ਦੱਸਣਾ ਜੀ, ਭੈਣ ਭਰਾ ਸਾਰੇ ਠੀਕ ਹੈ ਦੇਸਾਂ ਵਿਦੇਸਾਂ 'ਚੋਂ? ਮੇਰੇ ਵੀਰ, ਮੇਰੇ ਬਜ਼ੁਰਗ ਮਾਤਾਵਾਂ ਸਾਰੇ ਠੀਕ ਨੇ? ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਤੇ ਹੋਰ ਵੀਰੋ, ਬਾਕੀ ਤੁਹਾਡੇ ਸਾਰੇ ਸਿਆਣੇ ਹੋ, ਤੁਸੀਂ ਜਾਣੀ ਜਾਣ ਹੋ, ਠੀਕ ਹੈ ਕਿ ਨਾ? ਤੇ ਜੋ ਵੀ ਹੈ, ਯਾਨੀ ਕਿ ਤੁਸੀਂ ਸਾਥੋਂ ਬਹੁਤ ਹੀ ਜ਼ਿਆਦਾ ਵੱਡੇ ਹੋ, ਪਰ ਅਸੀਂ ਬਹੁਤ ਹੀ ਜ਼ਿਆਦਾ ਛੋਟੇ ਆ। ਤੇ ਅਸੀਂ ਤੁਹਾਡੇ ਤੋਂ ਬਾਹਰ ਨਹੀਂ ਜਾਣਾ ਜਮਾਂ ਹੀ।
ਕਿਉਂ ਵੱਡੇ ਭੈਣ ਭਰਾਵਾਂ ਦਾ ਸਾਨੂੰ ਸੰਯੋਗ ਮਿਲਿਆ, ਅਸੀਂ ਉਹਨਾਂ ਦਾ ਸੰਯੋਗ ਛੱਡ ਕੇ ਅਸੀਂ ਆਪਦੀ ਮਰਜ਼ੀ ਕਰੀਏ, ਸਾਡੀ ਬਹੁਤ ਮਾੜੀ ਗੱਲ ਹੋਊਗੀ। ਅਸੀਂ ਇੱਦਾਂ ਦਾ ਕੁਛ ਨਹੀਂ ਕਰਨਾ। ਜੋ ਮੇਰੀਆਂ ਭੈਣਾਂ, ਮਾਤਾਵਾਂ, ਵੀਰਾਂ ਨੇ, ਬਜ਼ੁਰਗਾਂ ਨੇ, ਭੈਣਾਂ ਬਾਹਰ ਬੈਠੀਆਂ ਦੇਸਾਂ 'ਚ ਵਿਦੇਸ਼ਾਂ 'ਚ, ਉਹ ਉਹਨਾਂ ਦੇ ਰਾਏ ਨਾਲ ਹੀ ਅਸੀਂ ਚੱਲਾਂਗੇ ਸਾਰਿਆਂ ਦੇ ਭੈਣ ਭਰਾਵਾਂ ਦੇ ਨਾ। ਅਤੇ ਬਾਕੀ ਜੇ ਸਾਡੇ 'ਚ ਕੋਈ ਕਮੀ ਹੋਵੇ ਤੁਸੀਂ ਜ਼ਰੂਰ ਦੱਸਣਾ। ਇਹ ਜਿਹੀ ਗੱਲ ਨਹੀਂ ਕੋਈ ਵੀ ਅਸੀਂ ਵੀ ਉਹ ਸਾਡੇ 'ਚ ਫਲਾਣੇ ਨੇ ਕਮੀ ਕੱਢਤੀ, ਅਸੀਂ ਇੱਦਾਂ ਨਹੀਂ ਕਰਨਾ ਨਾ। ਤੁਸੀਂ ਸਾਡੇ 'ਚ ਕੋਈ ਵੀ ਕਮੀ ਕੱਢ ਸਕਦੇ ਹੋ, ਠੀਕ ਹੈ ਜੀ। ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਹੈ। ਬਾਕੀ ਜਿਵੇਂ ਵੀ ਤੁਸੀਂ ਸਾਨੂੰ ਦੱਸਣਾ। ਹੋਰ ਵੀਰੋ, ਭੈਣਾਂ ਭਰਾਵਾਂ ਦਾ ਨਾਲ ਹੀ ਬੰਦਾ ਵੱਡਾ ਹੁੰਦਾ। ਜੇ ਇਕੱਲਾ ਸੋਚੇ ਤਾਂ ਵੀ ਮੈਂ ਹੀ ਐ ਬਸ, ਨਹੀਂ ਮੈਂ ਨਹੀਂ, ਸਾਡੇ 'ਚ ਉਹ ਜਿਹੀ ਗੱਲ ਹੈ ਨਹੀਂ ਗੀ, ਠੀਕ ਹੈ ਜੀ। ਤੁਹਾਡੇ ਭੈਣਾਂ ਭਰਾਵਾਂ ਸੰਯੋਗ ਨਾਲ ਜਿਵੇਂ ਤੁਸੀਂ ਕਹੋਗੇ ਅਸੀਂ ਉੱਦਾਂ ਹੀ ਚੱਲਣਾ। ਬਾਕੀ ਬਹੁਤ ਬਹੁਤ ਤੁਹਾਡਾ ਭੈਣੇ ਧੰਨਵਾਦ ਹੈ, ਭਰਾਵੋ ਬਹੁਤ ਹੀ ਤੁਹਾਡਾ ਵੀ ਧੰਨਵਾਦ ਹੈ, ਮੇਰੇ ਨਗਰ ਵਾਸੀਆਂ ਦਾ ਵੀ ਬਹੁਤ ਧੰਨਵਾਦ ਹੈ, ਮੇਰੇ ਤੋਂ ਨੌਜਵਾਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ।
ਸਾਨੂੰ ਤਾਂ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਆ ਵੀ ਇੰਨੀ ਇੰਨੀ ਦੂਰੋਂ ਬੈਠੇ ਤੁਸੀਂ ਭੈਣ ਭਰਾ ਸਾਰੇ ਜਣੇ ਯਾਦ ਕਰਦੇ ਆ।
ਯਾਦ ਕਰਦੇ ਆ, ਸਾਨੂੰ ਤਾਂ ਇੰਨਾ ਹੀ ਬਹੁਤ ਹੈ। ਬਾਕੀ ਅਸੀਂ ਕਿਸੇ ਨੂੰ ਕਿਉਂ ਮੰਦਾ ਚੰਗਾ ਬੋਲੀਏ ਕਿ ਨਹੀਂ, ਜਦੋਂ ਸਾਡੇ ਭੈਣ ਭਰਾ ਸਾਡੇ ਨਾਲ ਆ। ਬਾਕੀ ਜਦੋਂ ਵੀ ਤੁਸੀਂ ਆਪਦਾ ਦੱਸ ਦੇਣਾ, ਬਾਕੀ ਅਸੀਂ ਵੀ ਦੱਸਿਆ ਕਰਾਂਗੇ ਵੀਰ ਜੀ ਵੀ ਤੁਹਾਡਾ ਅਸੀਂ ਆਹ ਕੁਝ ਕਰਨਾ ਚਾਹੁੰਦੇ ਹਾਂ, ਸਭ ਤੋਂ ਪਹਿਲਾਂ ਤੁਹਾਡੇ ਨਾਲ ਰਾਏ ਮਸ਼ਵਰਾ ਹੋਇਆ ਕਰੂਗਾ, ਅਸੀਂ ਫੇਰ ਗਾਂਹ ਚੱਲਿਆ ਕਰਾਂਗੇ ਤੇ ਨਹੀਂ ਇੱਦਾਂ ਨਹੀਂ ਇਕੱਲੇ ਚੱਲ ਸਕਦੇ ਸੀ, ਠੀਕ ਹੈ ਜੀ। ਬਾਕੀ ਤੁਸੀਂ ਆ ਤੰਦਰੁਸਤੀ ਦਾ ਦੱਸਣਾ ਕਿੱਦਾਂ ਕਿਵੇਂ ਆ। ਬਾਹਰਲੇ ਦੇਸਾਂ ਵਿਦੇਸਾਂ ਭੈਣਾਂ ਨੂੰ ਵੀ ਅੱਜ ਆਲੂ ਵਾਲੇ ਪਰੌਂਠੇ ਲਾਉਣ ਲੱਗੇ ਆ।
ਅੱਜ ਆਲੂ ਵਾਲੇ ਪਰੌਂਠੇ ਲਾਵਾਂਗੇ। ਬੱਚੇ ਬਹੁਤ ਦਿਨਾਂ ਦਾ ਜਿੱਦ ਕਰਦੇ ਸੀ, ਕਹਿੰਦੇ ਮੂਲੀ ਦੇ ਪਰੌਂਠੇ ਜਾਂ ਆਲੂਆਂ ਦੇ ਖਵਾਓ। ਮੂਲੀਆਂ ਤਾਂ ਪੱਟ ਕੇ ਲਿਆਉਣੀਆਂ ਔਖੀਆਂ ਐ, ਸਾਥੋਂ ਲਿਆਂਦੀਆਂ ਨਹੀਂ ਗਈਆਂ, ਹੱਕ ਕੇ ਹੁਣ ਆਲੂਆਂ ਵਾਲੇ ਪਰੌਂਠੇ ਲਾ ਕੇ ਦੇਵਾਂਗੇ।
ਬਾਕੀ ਜੀ ਇਹਨਾਂ ਨੇ ਵੀ ਬਹੁਤ ਟਾਈਮ ਹੋ ਗਿਆ ਵੀ ਆਲੂ ਵਾਲੇ ਪਰੌਂਠੇ ਖਾਧਿਆਂ ਨੂੰ, ਠੀਕ ਹੈ ਜੀ। ਤੇ ਸਾਰਿਆਂ ਨੇ ਜਿੱਦ ਕਰਦਾ, ਮੈਂ ਜਦੋਂ ਖਾ ਲਾ ਮੈਨੂੰ ਤੇ ਬਾਹਲੀ ਲੱਗਦੀ, ਪਰਹੇਜ਼ ਕਰਕੇ ਮੈਂ ਕਿਹਾ ਵੀ ਮੈਂ ਤਾਂ ਨਹੀਂ ਖਾਣੀ ਗੀ, ਵੀ ਤੁਸੀਂ ਬਣਾ ਦਿਓ, ਬੱਚਿਆਂ ਨੂੰ ਬਣਾ ਦਿਓ, ਠੀਕ ਹੈ ਜੀ। ਔਰ ਪਰਮਾਤਮਾ ਨੇ ਇੱਥੇ ਸਾਰੇ ਵੀ ਵਧੀਆ ਰਾਜੀ ਖੁਸ਼ੀ ਹੈ, ਪਰਮਾਤਮਾ ਦੀ ਮਿਹਰ ਹੈ। ਬਸ ਦੋ ਟਾਈਮ ਉਸੇ ਦੇ ਨਾਮ ਜਪੀਦਾ, ਸੱਚਾ ਪਾਤਸ਼ਾਹ ਜਿਹੜੇ ਦੋ ਵਕਤ ਦੀ ਰੋਟੀ ਸਾਨੂੰ ਨਸੀਬ ਹੋਈ ਜਾਂਦੀ ਹੈ, ਦੋ ਤੇ ਅਸੀਂ ਕੁਛ ਨਹੀਂ ਕਹਿ ਸਕਦੇ, ਠੀਕ ਹੈ ਜੀ। ਇੰਨਾ ਹੀ ਆਪਾਂ ਨੂੰ ਤਾਂ ਬੜਾ ਹੁੰਦਾ ਵੀ ਦੋ ਵਕਤ ਦੀ ਰੋਟੀ ਮਿਲ ਜੇ। ਤੇ ਹੋਰ ਭੈਣੋ ਭਰਾਵੋ ਤੁਸੀਂ ਜ਼ਰੂਰ ਦੱਸਿਆ ਕਰੋ ਕਿੱਦਾਂ ਕਿਵੇਂ ਆ। ਹੋਰ ਭੈਣ ਭਰਾ ਵੀ ਸਾਡੇ ਨਾਲ ਨਵੇਂ ਜੁੜੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ।
ਹਾਂਜੀ, ਬਹੁਤ ਧੰਨਵਾਦ ਹਾਂਜੀ।
ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਨਵੇਂ ਨਵੇਂ ਭੈਣ ਭਰਾ ਸੁਝਾਅ ਵੀ ਸਾਨੂੰ ਬਹੁਤ ਵਧੀਆ ਵਧੀਆ ਦੇ ਰਹੇ ਆ।
ਬਹੁਤ ਵਧੀਆ ਸੁਝਾਅ ਆਉਂਦੇ ਆ, ਬਹੁਤ ਮਨ ਖੁਸ਼ ਹੁੰਦਾ।
ਹਾਂਜੀ, ਬਹੁਤ ਵਧੀਆ ਰਾਇ ਦਿੰਦੇ ਆ।
ਅਸੀਂ ਬਾਗੋ ਬਾਗ ਆ, ਜਮਾ ਬਾਗੋ ਬਾਗ, ਕੋਈ ਪਰਵਾਹ ਨਹੀਂ।
ਹਾਂਜੀ, ਬਹੁਤ ਵਧੀਆ ਵਧੀਆ ਰਾਇ ਦੇ।
ਉਹ ਮਾਲਕ ਦੀ ਕਿਰਪਾ, ਤੁਹਾਡੀ ਕਿਰਪਾ, ਠੀਕ ਹੈ ਜੀ, ਤੁਹਾਡੀ ਕਿਰਪਾ ਸਦਕਾ ਹੀ ਅਸੀਂ ਗਾਂਹ ਜਾ ਤੁਰ ਸਕਦੇ ਹਾਂ। ਬਾਕੀ ਐ ਨਾ ਝਿਜਕਿਆ ਨਾ ਕਰੋ ਵੀ ਅਸੀਂ ਇਸ ਤਰ੍ਹਾਂ ਕਰਕੇ ਯਾਰ ਉਹਨਾਂ ਨੂੰ ਰਾਏ ਦੇਣੀ ਆ, ਖਬਰਾਂ ਉਹ ਰਾਏ ਮੰਨਣਗੇ ਕਿ ਨਾ ਮੰਨਣਗੇ। ਬਾਕੀ ਅਸੀਂ ਤੁਹਾਡੇ ਤੋਂ ਬਾਹਰ ਨਹੀਂ ਹੈ, ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਅਸੀਂ ਕਰਾਂਗੇ, ਠੀਕ ਹੈ ਜੀ। ਆ ਜੀ ਮਨਵੀਰ ਸਿੰਘ ਹੈ, ਠੀਕ ਹੈ ਜੀ, ਮੇਰਾ ਬੇਟਾ, ਇਹਨੇ ਅੱਜ ਬਹੁਤ ਮੇਰੇ ਨਾਲ ਹੈਲਪ ਕਰਾਈ, ਬਹੁਤ ਹੀ ਵਧੀਆ।
ਅੱਜ ਬਹੁਤ ਕੰਮ ਕੀਤਾ।
ਜਿੱਦੇ ਛੁੱਟੀ ਹੁੰਦੀ ਹੈ ਉਹਦੇ ਸਾਡੇ ਨਾਲ ਜ਼ਰੂਰ ਹੈਲਪ ਕਰਾਉਂਦੇ ਆ, ਠੀਕ ਹੈ ਜੀ। ਬਾਕੀ ਇਹ ਸਕੂਲੋਂ ਆਉਂਦੇ ਆ 3:30 3:45 ਵਜੇ, ਇਹ ਫਿਰ ਆਪਦੀ ਪੜ੍ਹਾਈ 'ਚ ਲੱਗ ਜਾਂਦੇ ਆ, ਤਾਂ ਕਰਕੇ ਇਹਨਾਂ ਨੂੰ ਇਹ ਜਦੋਂ ਆ 26 ਜਨਵਰੀ ਦੀ ਛੁੱਟੀ ਆ ਗਈ ਜਾਂ ਕੋਈ ਹੋਰ ਗਾਂਹ ਛੁੱਟੀ ਆ ਗਈ, ਉਦੋਂ ਇਹਨਾਂ ਨੇ ਸਾਡੇ ਨਾਲ ਹੱਥ ਫੜੱਤੀ ਬਹੁਤ ਪਾਉਂਦੇ ਆ। ਬਹੁਤ ਵਧੀਆ ਪਰਮਾਤਮਾ ਨੇ ਦੇਣ ਸਾਨੂੰ ਦਿੱਤੀ, ਅਸੀਂ ਉਸ ਦਾ ਵੀ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ। ਪਰਮਾਤਮਾ ਸਭ ਨੂੰ ਦੇਵੇ ਸੱਚੇ ਪਾਤਸ਼ਾਹ, ਕਿਸੇ ਭੈਣ ਭਰਾ ਦਾ ਸਿਰ ਤੱਕ ਵੀ ਨਾ ਦੁਖੇ, ਅਸੀਂ ਤਾਂ ਇਹ ਅਰਦਾਸਾਂ ਕਰਦੇ ਵੀਰੋ। ਹੋਰ ਤੁਹਾਡਾ ਬਹੁਤ ਬਹੁਤ ਸਹਿਯੋਗ ਵੀ ਮਿਲਦਾ, ਤੁਹਾਡੇ ਸਹਿਯੋਗਾਂ ਦੇ ਨਾਲ ਅਸੀਂ ਗਾਂਹ ਚੱਲ ਰਹੇ ਹਾਂ, ਠੀਕ ਹੈ ਜੀ। ਬਾਕੀ ਹੁਣ ਕਰਮਜੀਤ ਬਣਾਊਗੀ ਪਰੌਂਠੇ, ਜੋ ਵੀ ਗੱਲਬਾਤ ਹੋਇਆ ਕਰੂਗੀ ਸਾਨੂੰ ਕੋਈ ਵੀ ਹੈ, ਠੀਕ ਹੈ ਕਿ ਨਾ, ਅਸੀਂ ਤੁਹਾਨੂੰ ਪਹਿਲਾਂ ਦੱਸਿਆ ਕਰਾਂਗੇ, ਉਹਦੇ ਆਧਾਰ 'ਤੇ ਤੁਸੀਂ ਭੈਣਾਂ ਭਰਾਵਾਂ ਨੇ ਸਾਰਿਆਂ ਨੇ ਜਿਵੇਂ ਵੀ ਤੁਸੀਂ ਦੱਸੋਗੇ ਅਸੀਂ ਉਸ ਤਰ੍ਹਾਂ ਚੱਲਾਂਗੇ। ਹੋਰ ਤੁਸੀਂ ਠੀਕ ਠਾਕ ਹੋ? ਵਧੀਆ, ਬਹੁਤ ਮਨ ਖੁਸ਼ ਹੁੰਦਾ, ਭੈਣ ਭਰਾ ਨਵੇਂ ਵੀ ਜੁੜਦੇ ਆ ਬਹੁਤ। ਕਿੰਨੇ ਦੂਰ ਬੈਠੇ ਆ ਸਾਡੇ ਤੋਂ ਭੈਣ ਜਸਵਿੰਦਰ ਕੌਰ ਜੀ, ਉਹਨਾਂ ਨੇ ਵੀ ਸਾਨੂੰ ਕਮੈਂਟ ਕੀਤਾ ਸੀ। ਬਹੁਤ ਬਹੁਤ ਭੈਣ ਜੀ ਜਸਵਿੰਦਰ ਜੀ ਤੁਹਾਡਾ ਧੰਨਵਾਦ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇੱਦਾਂ ਹੀ ਸਾਡੇ ਨਾਲ ਜੁੜੇ ਰਹੋ। ਭੈਣ ਭਰਾਵਾਂ ਦਾ ਇੱਦਾਂ ਹੀ ਸਹਿਯੋਗ ਮਿਲਦਾ ਸਾਨੂੰ, ਸਾਨੂੰ ਤਾਂ ਖੁਸ਼ੀ ਹੁੰਦੀ ਹੈ। ਸਭ ਤੋਂ ਵੱਡਾ ਭੈਣ ਭਰਾ, ਬਸ
ਕਰ ਲਿਆ ਕੰਮ ਸਕੂਲ ਦਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਤਾਂ ਇਹ ਮੰਨ ਕੇ ਚੱਲਦਾ। ਆਹ ਮੇਰੀ ਬੇਟੀ ਆ ਜੀ, ਇਹ ਹੁਣ ਸਕੂਲ ਦਾ ਕੰਮ ਕਰ ਰਹੇ ਆ, ਕੱਲ੍ਹ ਨੂੰ ਜਾਣਾ, ਤਾਂ ਦਿਨੇ ਸਾਡੇ ਨਾਲ ਥੋੜ੍ਹਾ ਹੱਥ ਫੜੱਤੀ। ਇਹ ਅੱਜ ਥੋੜ੍ਹਾ ਜਿਹਾ ਘੱਟ ਹੋਇਆ, ਇਹ ਵੀ ਥੋੜ੍ਹੇ ਜਿਹੇ ਢਿੱਲੇ ਆ ਅਤੇ ਬਹੁਤ ਵਧੀਆ ਸਹਿਯੋਗ ਦਿੰਦੇ ਬੱਚੇ, ਇਹ ਨਹੀਂ ਗੱਲ ਵੀ ਨਹੀਂ ਆਖੇ ਲੱਗਦੇ ਬੱਚੇ ਦੋਨੇ ਹੀ। ਪਰਮਾਤਮਾ ਨੇ ਸਾਨੂੰ ਬਹੁਤ ਦਾਤ ਬਖਸ਼ੀ ਵੱਡੀ, ਅਸੀਂ ਉਹਦਾ ਧੰਨਵਾਦ ਕਰਦੇ ਹਾਂ, ਸ਼ੁਕਰਾਨਾ ਕਰਦੇ ਹਾਂ ਵੀ। ਬਾਕੀ ਆਪਾਂ ਜੀ ਇਹਨਾਂ ਦੇ ਸਿਰ 'ਤੇ ਹੀ ਉੱਡਦੇ ਹਾਂ ਅਤੇ ਭੈਣਾਂ ਭਰਾਵਾਂ ਦੇ ਸਿਰ 'ਤੇ ਉੱਡਦੇ ਹਾਂ, ਠੀਕ ਹੈ ਜੀ।
ਕਰ ਲਿਆ ਕੰਮ?
ਹਾਂ, ਤੇ ਮੈਂ
ਮੈਂ ਨਾ ਹੋਵਾਂ, ਇਹ ਵੀ ਇਹਦੇ ਨਾਲ ਹੈਲਪ ਕਰਾ ਦਿੰਦੇ ਆ।
ਨਾ ਨੇਮ ਵਗੈਰਾ ਕਲਾਸ ਵਗੈਰਾ ਪਾ ਕੇ ਦਿੱਤੀ ਸੀ। ਇਹ ਕਹਿੰਦਾ ਤੂੰ ਨੰਬਰ ਕਿਉਂ ਲਿਖਤਾ, ਡੈਡੀ ਦਾ ਨੰਬਰ ਢਾ ਦੇ।
ਕੋਈ ਗੱਲ ਨਹੀਂ, ਨੰਬਰ ਵਧੀਆ ਪੁੱਤ।
ਨੰਬਰ ਵਧੀਆ ਹੈ, ਨੰਬਰ ਲਿਖਣਾ ਚਾਹੀਦਾ ਪੁੱਤ, ਐਡਰੈਸ ਤੇ ਪੁੱਛਣਗੇ ਉਹ।
ਹਾਂ, ਤੇ ਆ ਵੀ ਨੰਬਰ ਲਿਖਿਆ ਸਹੀ।
ਕਈ ਵਾਰ ਬੱਚੇ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਨਾ, ਫਿਰ ਲਾ ਦਿੰਦੇ ਆ ਫੋਨ।
ਇਹ ਨੰਬਰ ਮੰਮੀ ਦਾ ਲਿਖਿਆ ਹੈ।
ਮੇਰਾ ਲਿਖਿਆ।
ਨਾ, ਹਾਂ, ਤੇ ਮੰਮੀ ਦਾ ਨੰਬਰ ਲਿਖਿਆ ਤੇ ਨਾਲ।
ਆ ਤੇਰਾ ਸਾਤਾ ਨਾ, ਸਾਤਾ ਆਇਆ ਨੂੰ ਕਰਕੇ ਪਾ, ਫੇਰ ਸਵਾਰ ਕੇ ਪਾ ਪੁੱਤ। ਹਾਂ, ਸਵਾਰ ਕੇ ਸਾਤਾ ਪਾ।
ਇੱਕ ਜੀ ਤੁਹਾਨੂੰ ਅਸੀਂ ਦੱਸਣਾ ਭੁੱਲ ਗਏ, ਮਾਫੀ ਚਾਹੁੰਦੇ ਹਾਂ ਵੀ ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਇਹਨੂੰ ਦੀਦੀ ਜੀ ਤੁਸੀਂ ਵੀ ਕਿਵੇਂ ਤੁਰਦੇ ਹੋ, ਜਾਂ ਉਹ ਆਂਹਦੇ ਵੀ ਇੱਕ ਪੈਰਾਂ ਦੀ ਸਾਨੂੰ ਵੀਡੀਓ ਸਾਂਝੀ ਕਰੋ, ਹਨਾ। ਤੇ ਅਸੀਂ ਕੱਲ੍ਹ ਨੂੰ ਵੀ ਜ਼ਰੂਰ ਉਹਨੂੰ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਇਹ ਕੰਮ ਕਰ ਆਪ ਹੀ ਕੰਮ, ਯਾਨੀ ਕਿ ਇਹ ਨਹੀਂ ਗੱਲ ਵੀ ਕੰਮ ਨਹੀਂ ਕਰ ਸਕਦੇ, ਕੰਮ ਤਾਂ ਥੋੜ੍ਹਾ ਥੋੜ੍ਹਾ ਇਹ ਕਰ ਲੈਂਦੇ ਆ ਸਾਰੇ ਹੀ ਵੀ ਉਸ ਵੀਲ ਚੇਅਰ 'ਤੇ, ਤੇ ਕੁਛ ਮੈਂ ਨਾਲ ਹੈਲਪ ਕਰਾ ਦਿੰਦਾ। ਠੀਕ ਹੈ ਜੀ, ਅਸੀਂ ਰਲ ਮਿਲ ਕੇ ਹੀ ਚੱਲਦੇ ਹਾਂ, ਰਲ ਮਿਲ ਕੇ ਅਸੀਂ ਵਧੀਆ ਟਾਈਮ ਪਾਸ ਕਰਦੇ ਹਾਂ ਆਪਦਾ, ਇਹ ਨਹੀਂ ਗੱਲ ਕੋਈ। ਤੇ ਬਾਕੀ ਭੈਣ ਭਰਾਵੋ, ਤੁਸੀਂ ਸੰਗਿਓ ਨਾ, ਡਰਿਓ ਨਾ, ਝਿਪਿਓ ਨਾ, ਕਿਸੇ ਗੱਲ ਤੋਂ ਵੀ ਟੈਨਸ਼ਨ ਨਹੀਂ ਲੈਣੀ ਤੁਸੀਂ। ਜੇ ਅਸੀਂ ਗਲਤ ਆ ਸਾਨੂੰ ਕਹੋ ਬਸ, ਸਾਡੀ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ। ਪਰ ਅਸੀਂ ਕੋਸ਼ਿਸ਼ ਬਹੁਤ ਕਰਦੇ ਹੁੰਦੇ ਹਾਂ, ਹਨਾ, ਤੇ ਪਰ ਕਈ ਵਾਰੀ ਬੋਲਿਆ ਵੀ ਜਾਂਦਾ ਤੇ ਉਹਦਾ ਤੋਂ ਅਸੀਂ ਮਾਫੀ ਚਾਹੁੰਦੇ ਹਾਂ। ਤੇ ਕੱਲ੍ਹ ਨੂੰ ਅਸੀਂ ਨਵੇਂ ਬਲੌਗ ਨਾਲ ਤੁਹਾਨੂੰ ਹਾਜ਼ਰ ਹੋਵਾਂਗੇ, ਠੀਕ ਹੈ ਜੀ। ਤਦ ਤੱਕ ਦਿਓ ਧੰਨਵਾਦ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।